ਇਲੈਕਸ਼ਨ ਸ਼ਡਿਊਲ ਹੈ ਕਲੈਕਸ਼ਨ ਕਮਿਸ਼ਨ ਵੱਲੋਂ ਆਇਆ ਜਿਹਦੇ ਤਹਿਤ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ 4 ਤਰੀਕ ਸੀ 3 ਵਜੇ ਤੱਕ ਉਸ ਤੋਂ ਬਾਅਦ 5 ਤਰੀਕ ਇਤਰਾਜ਼ ਲੈਣ ਦੀ ਤਰੀਕ ਸੀ ਆਬਜੈਕਸ਼ਨ ਲੈਣ ਦੀ ਤਰੀਕ ਸੀ ਪੜਤਾਲ ਦੀ ਤਰੀਕ ਸੀ ਸਕਰੂਟੀਨੀ ਦੀ ਤਰੀਕ ਸੀ 5 ਤਰੀਕ 3 ਵਜੇ ਤੱਕ ਜਿਹਨੂੰ ਕੋਈ ਸ਼ਿਕਾਇਤ ਸੀ ਜਿਹੜੀ ਕੋਈ ਆਬਜੈਕਸ਼ਨ ਸੀ ਉਹ ਉਹਨਾਂ ਨੇ ਸੰਬੰਧਿਤ ਆਰਓ ਜਾਂ ਬੀਡੀਓ ਆਫਿਸ ਕੋਲੇ ਜਮਾ ਕਰਾਉਣੇ ਸੀ ਉਸ ਤੇ ਰਿਪੋਰਟ ਲੈ ਕੇ ਸਬੰਧਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲਗਣੀਆਂ ਸੀ 5 ਤਰੀਕ ਰਾਤ 12 ਵਜੇ ਤੱਕ ਪਹਿਲਾਂ ਤਾਂ ਲਿਸਟਾਂ ਲਾਉਣ ਤੋਂ ਆਨਾਕਾਨੀ ਕੀਤੀ ਗਈ ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ ਲੋਕ ਇਕੱਠੇ ਹੋਣ ਲੱਗੇ 5 ਤਰੀਕ ਨੂੰ 12 ਵਜੇ ਲਿਸਟਾਂ ਲਾਈਆਂ ਗਈਆਂ ਅੱਜ ਤੁਸੀਂ ਦੇਖ ਲਓ 5 ਤਰੀਕ ਨੰਂ ਕੀ 6 ਤਰੀਕ ਨੰਂ ਕੀ ਅੱਜ 7 ਤਰੀਕ ਪੌਣੇ 2 ਵਜੇ ਹੈ ਦੁਪਹਿਰ ਦੇ ਤੇ ਅੱਜ ਜਦੋਂ ਸਿੰਬਲ ਅਲਾਟਮੈਂਟ ਦਾ ਦੇਣਾ ਹੈ ਕਾਗਜ਼ ਵਾਪਸ ਲੈਣ ਦਾ ਦੇਣਾ ਹੈ ਤੇ ਅੱਜ ਵੀ ਪਟਵਾਰੀਆਂ ਤੋਂ ਤੇ ਸੈਕਟਰੀਆਂ ਤੋਂ ਰਿਪੋਰਟਾਂ ਦਿੱਤੀਆਂ ਜਾ ਰਹੀਆਂ ਅੱਜ ਦੀ ਤਰੀਕ ਚ ਤੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਆ ਤੁਹਾਡੇ ਸਾਹਮਣੇ ਮੈਂ ਦਿਖਾਉਣਾ ਚਾਹਣਾ ਮਚਾਕੀ ਖੁਰਦ ਦੀ ਪੰਚਾਇਤ ਹੈ ਜੀ ਇਹ ਸਿਲੈਕਸ਼ਨ ਹੈ ਜਿਹੜੀ ਜੋਗ ਅਯੋਗ ਉਮੀਦਵਾਰਾਂ ਦੀ ਲਿਸਟ ਪਿੰਡ ਮਚਾਕੀ ਖੁਰਦ ਆਰਓ ਸ਼੍ਰੀ ਅਮਰੀਕ ਸਿੰਘ ਮੁੱਖ ਖੇਤੀਬਾੜੀ ਅਫਸਰ ਆ ਜਿਹੜੇ ਸਾਰੇ ਜਿਹੜੇ ਯੋਗ ਹੋਏ ਆ ਮਨਿੰਦਰ ਸਿੰਘ son of ਮੇਜਰ ਸਿੰਘ ਸਰਪੰਚ ਦੇ ਕਾਗਜ਼ ਭਰੇ ਆ ਜਰਨਲ ਯੋਗ ਥੱਲੇ ਦਸਖਤ ਹੈ ਜੀ ਸਤਾਰ ਅਮਰੀਤ ਸਿੰਘ ਜੀ ਦੇ 5 10 2024 ਚੀਫ ਐਗਰੀਕਲਚਰ ਅਫਸਰ ਸਾਹਿਬ ਦੇ ਤੇ ਅੱਜ ਦੀ ਤਰੀਕ ਤੇ ਲਿਸਟ ਬਦਲ ਕੇ ਤੁਸੀਂ ਮਨਿੰਦਰ ਸਿੰਘ ਦੇ ਕਾਗਜ਼ ਰਿਜੈਕਟ ਕਰਕੇ ਅਨਪੋਸਟ ਬੰਦੇ ਬਣਾਉਣੇ ਚਾਹੁੰਦੇ ਹੋ ਇਹ ਕਿਵੇਂ ਚੱਲੂਗਾ ਕੰਮ ਮੈਂ ਕੱਲ ਵੀ ਬੇਨਤੀ ਕੀਤੀ ਅਫਸਰਾਂ ਨੂੰ ਮੈਂ ਅੱਜ ਵੀ ਡੀਸੀ ਸਾਹਿਬ ਕੋਲ ਵੀ ਜਾ ਕੇ ਆਇਆ ਸਾਰੇ ਅਪਤਰਾ ਕੋਲ ਜਾ ਕੇ ਆਏ ਆ ਇੱਕ ਪਟਵਾਰੀ ਤੋਂ ਰਿਪੋਰਟ ਲਿੱਤੀ ਜਾ ਰਹੀ ਹੈ ਕਿ ਇਹਦਾ ਛੱਪੜ ਤੇ ਨਜਾਇਜ਼ ਕਬਜ਼ਾ ਹੈ ਨਾ ਇਹਨਾਂ ਦਾ ਘਰ ਛੱਪੜ ਦੇ ਨੇੜੇ ਤੇੜੇ ਪਿੰਡ ਦੇ ਵਿਚਾਲੇ ਰਹਿਣ ਵਾਲੇ ਐ ਦੂਸਰੀ ਗੱਲ ਚਲੋ ਜਿਹੜੀ ਗਲਤ ਰਿਪੋਰਟ ਬਣਾ ਰਿਆ ਉਹ ਇੱਕ ਇੱਕ ਵਿਸ਼ਾਉ ਹੈ ਦੂਸਰੀ ਗੱਲ ਜਿਹੜੀਆਂ ਵੀ ਰਿਪੋਰਟਾਂ ਪਾਨੀਆਂ ਸੀ ਜਿਹੜੇ ਇਤਰਾਜ਼ ਆਉਣੇ ਸੀ ਇਤਰਾਜ਼ਾਂ ਤੇ ਰਿਪੋਰਟਾਂ ਸਬਮਿਟ ਹੋਣੀਆਂ ਸੀ ਉਹਦੀ ਤਰੀਖ 5 ਤਰੀਖ ਸੀ ਉਦੋਂ ਬਾਅਦ ਤੁਸੀਂ ਪੜਤਾਲ ਤੋਂ ਬਾਅਦ ਸਾਰੀ ਇਹ ਲਿਸਟ ਲਾਈਆ ਸਾਰੇ ਪਿੰਡਾਂ ਦੀ ਲੱਗੀ ਹੈ ਵੇਖੋ ਤੁਸੀਂ ਅਸੀਂ ਖੇਤੀਬਾੜੀ ਦਫ਼ਤਰ ਫਰੀਦਕੋਟ ਖੜੇ ਆਂ ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਰਿਜੈਕਟ ਕਰ ਦਿਓਗੇ ਕਿਵੇਂ ਕਰੋਗੇ ਜੀ ਕਾਗਜ਼ ਰਿਜੈਕਟ ਮੈਂ ਅੱਜ ਸਰ ਸਬਾਨਾ ਨੂੰ ਬੇਨਤੀ ਕਰਨੀ ਚਾਹਣਾ ਹੈ ਜਿਹੜੇ ਮੈਂ ਹੈਰਾਨ ਹੈ ਪਹਿਲਾਂ ਤਾਂ ਐਮ ਐਲ ਏ ਸਾਹਿਬ ਤੇ ਮੈਂ ਸਤਿਕਾਰ ਕਰਦਾ ਉਹਨਾਂ ਦਾ ਬੜਾ ਪਰ ਜੇ ਮੈਂ ਆਪਦੇ ਪਿੰਡ ਦੀ ਚੋਣ ਲੜਨ ਦੀ ਹਿੰਮਤ ਨਹੀਂ ਰੱਖਦਾ ਤੇ ਫਿਰ ਮੈਂ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੇਰੇ ਕੋਲ ਕੀ ਅਧਿਕਾਰ ਹੈ ਆਪਦੇ ਪਿੰਡ ਦੀ ਚੋਣ ਦੇ ਵਿੱਚ ਕਾਗਜ਼ ਰਿਜੈਕਟ ਕਰਾ ਕੇ 2 ਦਿਨਾਂ ਬਾਅਦ ਤਰੀਕ ਟੱਪਣ ਦੇ ਤੁਸੀਂ ਸਰਪੰਚ ਬਣਾਉਣਾ ਚਾਹੁੰਦੇ ਹੋ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਤੇ ਜਾ ਕੇ ਲੋਕਾਂ ਨੂੰ ਕਹਿੰਦੇ ਸਰਬਸੰਪਤੀਆਂ ਕਰੋ ਪੰਚਾਇਤਾਂ ਦੀ ਇਲੈਕਸ਼ਨ 'ਚ ਗਲਤ ਨਹੀਂ ਹੋਣਾ ਚਾਹੀਦਾ ਕੰਮ ਚਲੋ ਲੋਕਾਂ ਨੇ ਉਹਨਾਂ ਦੀ ਮੰਨੀ ਨਾ ਮੰਨੀ ਇੱਕ ਵੱਖਰੀ ਗੱਲ ਐ ਦੂਜੇ ਪਾਸੇ ਉਸੇ ਮੁੱਖ ਮੰਤਰੀ ਦੇ ਪਾਰਟੀ ਦੇ ਐਮ ਐਲ ਏ ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਸਾਰਾ ਡੈਮੋਕਰੈਟਿਕ ਪ੍ਰੋਸੈਸ ਨੂੰ ਡੀ ਰੇਲ ਕਰਕੇ ਤੇ ਉੱਥੇ ਬਣਾਉਣਾ ਚਾਹੁੰਦੇ ਆ ਸਰਪੰਚ ਆਪ ਦਾ ਮੈਂ ਅਫਸਰ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਸਪੈਸ਼ਲੀ ਆਰਓ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ ਤੁਹਾਡੇ ਕੋਲੇ 5 ਤਰੀਕ 3 ਵਜੇ ਤੱਕ ਦਾ ਟਾਈਮ ਸੀ ਕੋਈ ਆਬਜੈਕਸ਼ਨ ਇਨਟਰੇਨ ਕਰਨ ਦਾ ਅੱਜ 7 ਤਰੀਕ 1 ਵਜੇ 45 ਮਿੰਟਾਂ ਮੇਰੀ ਘੜੀ ਤੇ ਫੋਕਸ ਕਰ ਲਓ 7 ਅਕਤੂਬਰ 1:45 ਹੋ ਗਏ ਐ ਤੇ ਤੁਸੀਂ ਜੇ ਅੱਜ ਕਿਸੇ ਦਾ ਆਬਜੈਕਸ਼ਨ ਲੈ ਕੇ ਕੋਈ ਰਿਪੋਰਟ ਦੇ ਆਧਾਰ ਤੇ ਜੇ ਕਾਗਜ਼ ਰਿਜੈਕ ਕਰੋਗੇ ਤੇ ਫਿਰ ਸਭ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ ਮੈਂ ਇਹਨਾਂ ਨੂੰ ਬੇਨਤੀ ਸਾਰਿਆਂ ਨੂੰ ਟੈਲੀਫੋਨ ਰਾਹੀਂ ਵੀ ਕੀਤੀ ਐ ਕਿ ਤੁਸੀਂ ਸਾਡੇ ਇਲਾਕੇ ਦੇ ਰਹਿਣ ਵਾਲਿਓ ਇੱਕ ਦੂਜੇ ਦੇ ਮੂੰਹ ਮੱਥੇ ਸਾਰੇ ਜਾਣੇ ਲੱਗਦੇ ਐ ਸਾਨੂੰ ਮਜਬੂਰ ਨਾ ਕਰੋ ਅਸੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੀਏ ਸਾਡਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਐ ਹਾਈ ਕੋਰਟ ਨੇ ਆਰਡਰਸ ਕੀਤੇ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਰੇ ਸਕਰੂਟਨੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਹੋਵੇ ਜਿਹੜਾ ਅਫਸਰ ਵੀਡੀਓਗ੍ਰਾਫੀ ਨਹੀਂ ਕਰਦਾ ਉਹਦੇ ਖਿਲਾਫ ਹਾਈ ਕੋਰਟ ਕੇਸ ਲਿਆਂਦਾ ਜਾਵੇ ਪਹਿਲੀ ਗੱਲ ਤਾਂ ਇਹਨਾਂ ਨੇ ਵੀਡੀਓਗ੍ਰਾਫੀ ਨਹੀਂ ਕੀਤੀ ਉਸ ਵਿੱਚ ਵੀ ਜਾਵਾਂਗੇ ਜੇ ਸਾਡੇ ਕਾਗਜ਼ ਰਿਜੈਕਟ ਕਰਨਗੇ ਗਲਤ ਅੱਜ ਦੀ ਤਰੀਕ 'ਚ ਉਸ ਵਿੱਚ ਵੀ ਜਾਵਾਂਗੇ ਅੱਜ ਅਫਸਰ ਕਹਿ ਰਿਹਾ ਜੀ ਕਿ 5 ਤਰੀਕ ਨੂੰ ਸਮਾਂ ਥੋੜਾ ਸੀ ਜੀ ਕਹਿੰਦੇ ਇਸ ਕਰਕੇ ਸਮੇਂ ਨਾਲ objections ਨਹੀਂ ਆ ਸਕੀਆਂ ਕੱਲੇ ਐਮਐਲਏ ਦੇ ਪਿੰਡ ਵਾਸਤੇ ਥੋੜਾ ਸੀ ਇੱਕ ਪਿੰਡ ਦੀ ਰਿਪੋਰਟ ਨਹੀਂ ਆ ਸਕੀ ਉਸ ਦਿਨ ਰਿਪੋਰਟ ਆਈ ਹੈ ਰਿਪੋਰਟ ਜਮ੍ਹਾਂ ਹੋਈ ਹੈ ਤੁਸੀਂ ਕਾਗਜ਼ੀ ਯੋਗ ਕਰਾਰ ਦਿੱਤੇ ਹੈ ਤੇ ਅੱਜ ਤੁਸੀਂ ਕਹਿ ਰਹੇ ਹੋ ਜੀ ਕਿ ਅਸੀਂ 48 ਘੰਟਿਆਂ ਬਾਅਦ ਲੈ ਲਈਆਂ ਘੰਟਾ ਲੇਟ ਹੋ ਗਈ ਰਿਪੋਰਟ ਚਲੋ ਮੰਨ ਲਈ 2 ਘੰਟੇ ਲੇਟ ਹੋ ਗਈ 4 ਘੰਟੇ ਲੇਟ ਹੋ ਗਈ 7 ਤਰੀਕ ਹੋ ਗਈ ਅੱਜ ਯਾਰ ਅੱਜ ਤੁਸੀਂ ਨਾਮੀਨੇਸ਼ਨਸ ਵਿਧਰੋਲ ਦੀ ਤਰੀਕ ਹੈ ਤੇ ਤੁਸੀਂ ਸਿੰਬਲ ਅਲਾਟ ਕਰਨਾ ਹੈ ਤੇ ਅੱਜ ਤੁਸੀਂ ਇਹ ਕੰਮ ਕਰ ਰਹੇ ਹੋ ਬੜੀ ਸ਼ਰਮ ਦੀ ਗੱਲ ਹੈ ਜੀ ਮੈਂ ਅਫਸਰਾਂ ਨੂੰ ਸਭ ਨੂੰ ਬੇਨਤੀ ਕਰਦਾ ਮੈਂ ਆਰਓ ਸਾਹਿਬ ਨੂੰ ਮੈਂ ਬੇਨਤੀ ਕਰਨ ਚੱਲਿਆ ਹਾਂ ਹੱਥ ਜੋੜ ਕੇ ਬੜੀ ਸਿਨਮਰ ਬੜੀ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕਰਨ ਚੱਲਿਆ ਕਿ ਇਹ ਗਲਤ ਕੰਮ ਨਾ ਕਰੋ ਕਿਉਂਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ ਤੇ ਫਿਰ ਜਦੋਂ ਕਾਨੂੰਨ ਦੀ ਚੱਕੀ 'ਚ ਕਿਸੇ ਨੂੰ ਪੀਸਣਾ ਪਿਆ ਨਾ ਬਰੀਕ ਬਹੁਤ ਪਿਸੂਗੀ ਇਹ ਗੱਲ ਮੇਰੀ ਯਾਦ ਰੱਖੋ